2657 ਜਸਪਾਲ ਚੌਹਾਨ ਦਾ ਜੇ ਮੈਂ ਗਨਮੈਨ ਆ, ਮੈਨੂੰ 8 ਮਹੀਨੇ ਹੋ ਗਏ ਡਿਊਟੀ ਕਰਦੇ ਨੂੰ।
ਅੱਛਾ ਜੀ, ਕੀ ਹੋਇਆ ਕੀ?
ਅੱਜ ਅਚਾਨਚੱਕ ਗੋਲੀ ਚੱਲੀ ਆ ਤੇ ਮੈਂ ਆਪਣੇ ਜਸਪਾਲ ਚੌਹਾਨ ਦੀ ਕੋਠੀ ਲੱਗੇ ਜਦੋਂ ਆਮ ਤੌਰ ਤੇ ਬੈਠੇ ਹੋਈਦਾ, ਗੇਟ ਦੋਵੇਂ ਖੁੱਲ੍ਹੇ ਸੀ। ਜਦੋਂ ਗੋਲੀ ਦੀ ਆਵਾਜ਼ ਆਈ, ਮੈਂ ਆਪਣੇ ਦੀਪੂ ਡਰਾਈਵਰ ਨੂੰ ਦੱਸਿਆ ਵੀ ਮੈਂ ਮਗਰ ਚੱਲਿਆ ਸੀ ਬੰਦੇ ਦੇ, ਜਿਹਦੇ ਮੈਂ ਜੱਫਾ ਮਾਰ ਕੇ ਪਿਸਟਲ ਬਰਾਮਦ ਕਰਾ ਕੇ ਸਿਟੀ SHO ਦੇ ਹਵਾਲੇ ਕੀਤਾ ਤੇ ਬਾਕੀ ਬਤੌਰੇ ਮੈਂ ਜਸਪਾਲ ਚੌਹਾਨ ਨਾਲ ਲੱਗਾ ਗਨਮੈਨ।
ਹੂੰ। ਕਿੰਨੀ ਕੁ ਮੁਸ਼ੱਕਤ ਕਰਨੀ ਪਈ, ਕਿੰਨਾ ਕੁ?
ਮਸ਼ੱਕਤ ਬੜੀ ਕਰਨੀ ਪਈ ਆ ਜੀ, ਜੇ ਮੈਂ ਨਾ ਮਗਰ ਭੱਜਦਾ ਪਿਸਟਲ ਨਹੀਂ ਮਿਲਣਾ, ਨਾ ਬੰਦਾ ਹੀ ਮਿਲਣਾ।
ਕਿੰਨੇ ਜਣੇ ਸੀ ਇਹ?
ਇੱਕ ਘੰਟਾ ਮੈਨੂੰ ਮਗਰ ਮਸ਼ੱਕਤ ਕਰਨੀ ਪਈ ਉਹਦੇ, ਭੱਜ ਨੱਠ ਕੇ ਗਲੀ 'ਚ ਵੜਦਾ ਸੀ, ਕਦੀ ਕਿਸੇ ਬੰਨੇ, ਮੈਂ ਫੜ ਲਿਆ ਬੰਦੇ ਨੂੰ।
ਹਾਂ, ਕਿ ਜਦੋਂ ਫੜਨ ਲੱਗੇ ਉਹਨੇ ਕੋਈ ਤੁਹਾਡੇ ਤੇ ਪਿਸਤੌਲ?
ਨਹੀਂ, ਉਹਨੇ ਮੈਨੂੰ ਇਮਾਨਦਾਰੀ ਨਾਲ ਪਿਸਟਲ ਫੜਾਤਾ। ਮੈਂ ਉਹਨੂੰ ਦੱਸਤਾ, ਮੈਂ ਕਿਹਾ ਮੈਂ ਚੈਂਬਰ 'ਚ ਗੋਲੀ ਚਾੜੀ ਆ, ਮੈਂ ਗੋਲੀ ਚਲਾ ਦੇਣੀ ਆ, ਜੇ ਪਿਸਟਲ ਦੇ ਹਵਾਲੇ ਕਰਦੇ ਤੇ ਚੰਗੀ ਗੱਲ ਆ।
ਹਾਂ। ਕਿੰਨੇ ਜਣੇ ਸੀ ਗੋਲੀ ਚਲਾਉਣ ਵਾਲੇ?
ਬਾਕੀ ਮੇਰੇ ਜਿਹੜੇ ਨਹਿਰੂ ਗੇਟ ਦੇ ਦੋ ਮੁਲਾਜ਼ਮ, ਉਹਨਾਂ ਸਹਿਯੋਗ ਕੀਤਾ ਵਾ। ਪਿਸਟਲ ਮੈਂ ਉਹਨੂੰ ਜੱਫਾ ਮਾਰ ਕੇ ਮੈਂ ਫੜ ਲਿਆ। ਮੈਂ ਕਿਹਾ ਪਿਸਟਲ ਦੇ ਦੇਂਗਾ ਚੰਗਾ ਰਹੂੰਗਾ। ਪਿਸਟਲ ਮੇਰੇ ਬਰਾਮਦ ਕਰਾ ਕੇ ਮੈਂ ਸਿਟੀ ਦੇ ਆਇਆ, SHO ਦੇ ਹਵਾਲੇ ਕਰ ਆਇਆ।
ਤੇ ਬੰਦਾ ਕਿੱਥੇ ਪਿਆ ਹੈ?
ਮੁਨਸ਼ੀ ਬੰਦਾ ਵੀ ਸਿਟੀ SHO ਦੇ ਹਵਾਲੇ ਕਰਤਾ।
ਜਿਹੜਾ ਇਹ ਗੋਲੀ ਚੱਲੀ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਤੇ ਕੀ ਹੋਇਆ?
ਮਾਹੌਲ ਬੜਾ ਮਾੜਾ ਸੀ, ਇੱਧਰੋਂ ਬੱਚੇ ਆਉਂਦੇ ਸੀ, ਮੈਨੂੰ ਨਹੀਂ ਪਤਾ ਕੋਈ ਰੰਜਿਸ਼ ਸੀ ਕੀ ਸੀ। ਜਦੋਂ ਇਹ ਬੰਦੇ ਤੋਂ ਪਿਸਟਲ ਮੈਂ ਦੱਬ ਚੜਾਉਂਦਿਆਂ ਵੇਖ ਲਿਆ ਵਾ, ਇਹਦੇ ਮਗਰ ਮੈਂ ਲੱਗ ਗਿਆ ਉਹਦੇ,
ਜਦੋਂ ਤੁਸੀਂ ਉਹਦੇ ਮਗਰ ਜਾ ਰਹੇ ਸੀ ਤੇ ਇਹ ਕਿੰਨੇ ਜਣੇ ਸੀ?
ਪੈਦਲ ਭੱਜਾਂ ਮੈਂ। ਇਹ ਦੋ ਹੀ, ਇੱਕ ਪਤਾ ਨਹੀਂ ਕਿੱਧਰ ਵੜ ਗਿਆ, ਇਹਨੂੰ ਮੈਂ ਜਿਹਦੇ ਕੋਲ ਪਿਸਟਲ ਹੀ ਮੈਂ ਫੜ ਲਿਆ।
ਉਹਨੇ ਦੱਸਿਆ ਕੁਝ ਵੀ ਕਿਉਂ ਗੋਲੀ?
ਅਜੇ ਨਹੀਂ ਨਾ, ਅਜੇ ਬਰਾਮਦੀ ਹੁਣ ਸੀਆਈਏ ਸਟਾਫ ਇਹਨੂੰ ਖੜਨਗੇ, ਫਿਰ ਸੀਆਈਏ ਸਟਾਫ ਵਾਲੇ ਪੁੱਛਣਗੇ। ਪਹਿਲਾਂ ਵੀ ਮੈਂ ਸੀਆਈਏ ਸਟਾਫ ਡਿਊਟੀ ਇਮਾਨਦਾਰੀ ਨਾਲ ਕੀਤੀ ਆ ਤੇ ਅੱਗੇ ਵੀ ਕਰਦੇ ਆ, ਆਉਣਾ ਰਹਿ ਗਈ ਸਾਲ ਖੰਡ ਨੌਕਰੀ, ਬਾਕੀ ਜੋ ਸਾਹਿਬ ਨੂੰ ਮਨਜ਼ੂਰ ਹੋਊਗਾ ਉਹਨਾਂ ਕਰਨਾ।
ਕੱਟ ਦੇ, ਕੱਟ ਦੇ।
ਬੱਚਾ ਪੜ੍ਹਦਾ ਸੀ ਇੱਥੇ?
ਧੰਨਵਾਦ।
ਪੜ੍ਹਦਾ ਪਤਾ ਨਹੀਂ, ਮੈਂ ਇੱਧਰ ਗਾਂਹ ਨਹੀਂ ਆਇਆ, ਮੈਂ ਉੱਥੋਂ ਮਗਰ ਭੱਜਾ ਉਹਦੇ, ਜਦੋਂ ਉੱਧਰ ਨੂੰ
ਸਕੂਲ ਦਾ
ਕਿਹਦੇ ਕਿਹਦਾ?
ਭੱਜਾ, ਸਾਡੀ ਕੋਠੀ ਵੱਲ ਨੂੰ ਭੱਜਾ ਉਹ।
ਬੱਚਾ ਸੀ? ਸਕੂਲ ਦਾ ਬੱਚਾ ਸੀ?
ਲਾ ਦੇ।
ਇਹ ਨਹੀਂ ਬਾਊ ਜੀ ਮੈਨੂੰ ਪਤਾ, ਮੈਂ ਮਗਰ ਭੱਜਾ ਵਾਂ।
ਚਲੋ ਠੀਕ, ਓਕੇ, ਫਲਾਈਟ ਤੇ ਧੰਨਵਾਦ।
ਇੱਕ ਘੰਟੇ ਬਾਅਦ ਮੈਂ ਚਿੱਟੀ ਜਿਹੀ ਕਮੀਜ਼ ਪਾਈ ਸੀ ਤੇ ਮੋਨਾ ਸੀ ਮੁੰਡਾ।
ਚਲੋ ਲਿਆ ਦੁਬਾਰਾ।
ਮੌਕੇ ਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ, ਜੋ ਕਿ ਹਾਥੀਗੇਟ ਅੰਮ੍ਰਿਤਸਰ ਦਾ ਹਾਥੀਗੇਟ ਬਟਾਲਾ ਦਾ ਰਹਿਣ ਵਾਲਾ ਹੈ ਤੇ ਉਹਦੇ ਨਾਲ ਦੋ ਉਹਦੇ ਯਾਰ ਦੋਸਤ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ। ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ, ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ ਤੇ ਅਸੀਂ ਹੁਣ ਮੌਕੇ ਤੇ ਉਹਦਾ ਸਟੇਟਮੈਂਟ ਲੈ ਕੇ ਤੇ FIR register ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਾਂਗੇ।
ਜਿਨ੍ਹਾਂ ਦੇ ਗੋਲੀ ਚੱਲੀ ਸਰ, ਉਹ ਬੱਚੇ ਆ ਜਾਂ ਜਿਨ੍ਹਾਂ ਦੇ ਉੱਤੇ ਗੋਲੀ ਚੱਲੀ?
ਉਹ ਫੜੇ ਗਏ ਆ ਜੀ?
ਜੀ, ਹਜੇ ਪ੍ਰੀਲਿਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ। ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ। ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ। ਉਹਨਾਂ ਮੁਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸਤ ਨੇ ਜਿਹੜੇ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਵੀ ਉੱਥੇ ਨਾਲ ਸੀਗੇ ਉਸ ਟਾਈਮ ਤੇ, ਉਹਨਾਂ ਨਾਲ ਤਾਲਮੇਲ ਕਰਦੇ ਹਾਂ। ਤਾਂ ਉਹ
ਜਿਹਨੇ ਗੋਲੀ ਚਲਾਈ ਉਹ ਫੜਿਆ ਗਿਆ ਕਹਿੰਦੇ, ਉਹ ਕੋਈ ਪਿਸਟਲ ਵੀ ਬਰਾਮਦ ਹੋਈ?
ਨਹੀਂ ਜੀ, ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਇਹਨੂੰ ਤੁਹਾਨੂੰ ਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਹਾਂ।
ਸਰ, ਇਹ ਸਕੂਲ ਦੇ ਸਟੂਡੈਂਟਸ ਹੀ ਇੱਥੇ ਪੜ੍ਹਨ ਆਏ ਸੀ?
ਮੈਂ ਬ੍ਰਦਰ ਕਹਿ ਰਿਹਾ ਕਿ ਇਹ ਥੋੜ੍ਹੀ ਦੇਰ ਦਵੋ, ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ।
ਸੀਸੀਟੀਵੀ ਆਈ ਜੀ ਕੋਈ ਸਾਹਮਣੇ?
ਹਾਂ, ਸੀਸੀਟੀਵੀਜ਼ ਹੈਗੀਆਂ ਨੇ ਜੀ। ਅਸੀਂ ਸਾਰੇ ਕਿਉਂਕਿ ਸੰਘਣਾ ਇਲਾਕਾ ਹੈ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਹਾਂ ਤੇ ਉਹ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ।
ਧੰਨਵਾਦ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ।
ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।